ਬॉयਫ੍ਰੈਂਡ ਦੇ ਨਾਲ ਹੋਇਆ ਧੋਖਾ, 30 ਕਰੋੜ ਦੀ ਲਾਟਰੀ ਦੇ ਪੈਸੇ ਲੈ ਕੇ ਦੂਜੇ ਬॉयਫ੍ਰੈਂਡ ਦੇ ਨਾਲ ਗਰਲਫ੍ਰੈਂਡ ਹੋਈ ਫਰਾਰ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਸੋ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਵੀ ਪਿਆਰ ਦੇ ਵਿੱਚ ਹਰ ਕਿਸੇ ਨੂੰ ਧੋਖੇ ਮਿਲਦੇ ਹੈ, ਬਹੁਤ ਨੁਕਸਾਨ ਵੀ ਹੋ ਜਾਂਦਾ ਹੈ, ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ Canada ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਕਿ ਇੱਕ ਵਿਅਕਤੀ ਜਿਹਦੀ ਲਾਟਰੀ ਨਿਕਲੀ ਸੀ 30 ਕਰੋੜ ਦੀ, ਤਾਂ ਉਹਦੀ ਗਰਲਫ੍ਰੈਂਡ ਤੇ ਉਹ ਭਰੋਸਾ ਕਰਕੇ ਉਸ ਨੂੰ 30 ਕਰੋੜ ਰੁਪਈਆ ਦੇ ਦਿੰਦਾ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹਦੀ ਗਰਲਫ੍ਰੈਂਡ ਲਾਲਚ ਵਿੱਚ ਆ ਜਾਂਦੀ ਹੈ ਤੇ ਉਸਦੇ 30 ਕਰੋੜ ਰੁਪਈਆ ਲੈ ਕੇ ਆਪਣੇ ਦੂਜੇ ਬॉयਫ੍ਰੈਂਡ ਦੇ ਨਾਲ ਫਰਾਰ ਹੋ ਜਾਂਦੀ ਹੈ। ਇਹ ਤੇ ਪਿਆਰ ਦੇ ਨਾਲ ਨਾਲ ਧੋਖਾ ਵੀ ਮਿਲ ਗਿਆ ਤੇ ਨੁਕਸਾਨ ਵੀ ਬਹੁਤ ਭਾਰੀ ਹੋ ਗਿਆ। ਸੋ ਇਹ ਘਟਨਾ Canada ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਇੱਕ ਲੜਕੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ, ਇੰਨਾ ਜ਼ਿਆਦਾ ਉਸ ਤੇ ਭਰੋਸਾ ਕਰਦਾ ਸੀ ਕਿ ਉਸਨੇ ਸੋਚਿਆ ਨਹੀਂ ਸੀ ਕਿ ਚਲੋ ਪੈਸੇ ਨੇ, ਆਪਣੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਉਹਨੂੰ ਕੀ ਪਤਾ ਸੀਗਾ ਕਿ ਉਹ ਲੜਕੀ ਉਹਨੂੰ ਹੀ ਚੱਕਰਾਂ ਦੇ ਵਿੱਚ ਪਾ ਕੇ ਫਰਾਰ ਹੋ ਜਾਏ। ਕੁਝ ਲੋਕਾਂ ਨੂੰ ਅਕਸਰ ਪਿਆਰ ਦੇ ਵਿੱਚ ਧੋਖਾ ਮਿਲਦਾ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ Canada ਤੋਂ ਸਾਹਮਣੇ ਆਇਆ। ਇੱਕ ਕੈਨੇਡੀਅਨ ਵਿਅਕਤੀ ਨੂੰ ਇਸ ਤਰ੍ਹਾਂ ਦਾ ਧੋਖਾ ਦਿੱਤਾ ਗਿਆ ਹੈ ਕਿ ਉਹ ਹੁਣ ਅਦਾਲਤ ਜਾਣ ਦੇ ਲਈ ਮਜਬੂਰ ਹੋ ਗਿਆ। ਹਾਲਾਂਕਿ ਉਹ ਇਸ ਦੇ ਲਈ ਖੁਦ ਹੀ ਜ਼ਿੰਮੇਵਾਰ ਹੈ। ਉਸਨੇ ਲੋਟਰੀ ਦੇ ਵਿੱਚ 30 ਕਰੋੜ ਰੁਪਏ ਦੀ ਵੱਡੀ ਰਕਮ ਜਿੱਤੀ ਸੀ, ਪਰ ਉਸਦੀ ਗਰਲਫ੍ਰੈਂਡ ਦੇ ਵੱਲੋਂ ਮਿਲੇ ਧੋਖੇ ਨੇ ਉਸ ਨੂੰ ਅਦਾਲਤ ਦੇ ਚੱਕਰ ਕੱਟਣ ਦੇ ਲਈ ਮਜਬੂਰ ਕਰ ਦਿੱਤਾ। ਮੀਡੀਆ ਰਿਪੋਰਟਸ ਦੇ ਅਨੁਸਾਰ Canada ਦੇ ਵਿਨੀਪੈਗ ਸ਼ਹਿਰ ਦੇ ਵਿੱਚ ਰਹਿਣ ਵਾਲੇ ਲਾਰੈਂਸ ਕੈਂਬੇਲ ਨੇ 2024 ਦੇ ਵਿੱਚ ਇਹ ਲੋਟਰੀ ਜਿੱਤੀ, ਤਾਂ ਇਸ ਜਿੱਤ ਤੋਂ ਬਾਅਦ ਆਪਣੀ ਗਰਲਫ੍ਰੈਂਡ ਤੇ ਭਰੋਸਾ ਕਰਦੇ ਹੋਏ ਉਸਨੇ ਪੈਸਿਆਂ ਦਾ ਦਾਅਵਾ ਕਰਨ ਦੀ ਪ੍ਰਕਿਰਿਆ ਉਸ ਨੂੰ ਸੌਂਪ ਦਿੱਤੀ। ਅਸਲ ਦੇ ਵਿੱਚ ਲਾਰੈਂਸ ਕੋਲ ਵੈਧ ਪਛਾਣ ਪੱਤਰ ਨਹੀਂ ਸੀ। ਇਸ ਦੇ ਲਈ ਲੋਟਰੀ ਅਧਿਕਾਰੀਆਂ ਨੇ ਸਲਾਹ ਦਿੱਤੀ ਸੀ ਕਿ ਕਿਸੇ ਹੋਰ ਦੇ ਨਾਮ ਨਾਲ ਪੈਸਿਆਂ ਲਈ ਦਾਅਵਾ ਕਰ ਦੇਵੇ, ਕਿਉਂਕਿ ਉਸ ਦੀ ਗਰਲਫ੍ਰੈਂਡ ਦਾ ਬੈਂਕ ਖਾਤਾ ਪੂਰੀ ਤਰ੍ਹਾਂ ਵੈਧ ਸੀ, ਤਾਂ ਇਸ ਦੇ ਲਈ ਲਾਰੈਂਸ ਨੇ ਉਸ ਤੇ ਭਰੋਸਾ ਕਰ ਲਿਆ। ਹਾਲਾਂਕਿ ਪੈਸੇ ਮਿਲਣ ਤੋਂ ਬਾਅਦ ਕ੍ਰਿਸਟਲ ਹੌਲੀ-ਹੌਲੀ ਦੂਰੀ ਬਣਾਉਣ ਲੱਗ ਪਈ। ਕੁਝ ਦਿਨਾਂ ਦੇ ਅੰਦਰ ਉਹ ਪੂਰੀ ਤਰ੍ਹਾਂ ਗਾਇਬ ਹੋ ਗਈ ਤੇ ਉਸਨੇ ਲਾਰੈਂਸ ਨੂੰ ਇਹ ਦੱਸਣਾ ਵੀ ਉਚਿਤ ਨਹੀਂ ਸਮਝਿਆ ਕਿ ਉਹ ਕਿੱਥੇ ਜਾ ਰਹੀ ਹੈ। ਬਹੁਤ ਜਾਂਚ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਕਿ ਉਹ ਕਿਸੇ ਹੋਰ ਦੇ ਸੰਪਰਕ ਵਿੱਚ ਹੈ ਤੇ ਉਸਨੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਈ ਹੈ। ਲਾਰੈਂਸ ਨੇ ਆਪਣੇ ਨਾਲ ਹੋਏ ਧੋਖੇ ਨੂੰ ਅਦਾਲਤ ਦੇ ਦਰਵਾਜ਼ੇ 'ਚ ਜਾ ਕੇ ਖੜਖੜਾਇਆ। ਲਾਰੈਂਸ ਨੇ ਆਪਣੇ ਨਾਲ ਹੋਏ ਧੋਖੇ ਨੂੰ ਲੈ ਕੇ ਅਦਾਲਤ ਦਾ ਦਰਵਾਜ਼ਾ ਖੜਖੜਾਇਆ ਅਤੇ ਲਾਰੈਂਸ ਨੇ ਇਹ case Manitoba the court of Kings bench ਦੇ ਵਿੱਚ ਦਾਇਰ ਕੀਤਾ ਹੈ। ਉਸਨੇ ਆਪਣੀ ਗਰਲਫ੍ਰੈਂਡ ਵਿਰੁੱਧ ਧੋਖਾਧੜੀ ਅਤੇ ਜਾਇਦਾਦ ਹੜੱਪਣ ਦਾ ਕੇਸ ਵੀ ਦਾਇਰ ਕੀਤਾ ਹੈ। ਉਸਨੇ ਅਦਾਲਤ ਤੋਂ ਇਹ ਮੰਗ ਕੀਤੀ ਹੈ ਕਿ ਲਾਟਰੀ ਦੇ ਪੂਰੇ ਪੈਸੇ ਉਸ ਨੂੰ ਦਿੱਤੇ ਜਾਣ ਤੇ ਨਾਲ ਹੀ ਕ੍ਰਿਸਟਲ ਨੂੰ ਅਜਿਹਾ ਕਰਨ ਦੇ ਲਈ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਮੈਨੀਟੋਬਾ ਦੇ ਕਿੰਗਸ ਬੈਂਚ ਕੋਰਟ ਦੇ ਵਿੱਚ ਦਾਇਰ ਕੀਤੇ ਗਏ ਲਾਰੈਂਸ ਕੈਂਪਬੈਲ ਦੇ ਕੇਸ ਦੇ ਵਿੱਚ BCLC ਅਤੇ ਮੈਨੀਟੋਬਾ ਲਿਕਰ ਐਂਡ ਲਾਟਰੀਜ਼ ਦਾ ਨਾਮ ਵੀ ਹੈ। ਉਸਨੇ ਏਜੰਸੀਆਂ ਦੇ ਗਲਤ ਸਲਾਹ ਦੇਣ ਅਤੇ ਕਿਸੇ ਹੋਰ ਦੇ ਵੱਲੋਂ ਉਸਦੀ ਲਾਟਰੀ ਤਰਫੋਂ ਇਨਾਮ ਦਾ ਦਾਅਵਾ ਕਰਨ ਦੇ ਜੋਖਮਾਂ ਬਾਰੇ ਚੇਤਾਵਨੀ ਦੇਣ ਦੇ ਵਿੱਚ ਅਸਫਲ ਰਹਿਣ ਦਾ ਦੋਸ਼ ਲਗਾਇਆ ਹੈ। ਤਾਂ ਬਹੁਤ ਹੀ ਵੱਡਾ ਧੋਖਾ ਇਸ ਵਿਅਕਤੀ ਦੇ ਨਾਲ ਹੋਇਆ। Canada ਦਾ ਰਹਿਣ ਵਾਲਾ ਹੈ। ਇਸਨੇ ਬੜੇ ਹੀ ਭਰੋਸੇ ਦੇ ਨਾਲ ਆਪਣੀ ਗਰਲਫ੍ਰੈਂਡ ਨੂੰ ਪੈਸੇ ਦਿੱਤੇ ਸੀਗੇ ਕਿ 30 ਕਰੋੜ ਰੁਪਈਆ ਤੂੰ ਆਪਣੇ ਅਕਾਊਂਟ ਦੇ ਵਿੱਚ ਰੱਖ ਲੈ, ਪਰ ਉਹਨੂੰ ਕੀ ਪਤਾ ਸੀਗਾ ਕਿ ਉਹਦੇ 30 ਕਰੋੜ ਲੈ ਕੇ ਉਸ ਦੀ ਗਰਲਫ੍ਰੈਂਡ ਫਰਾਰ ਹੋ ਜਾਏਗੀ।